ਸੋ ਅੱਜ ਮੀਟਿੰਗ ਹੋਣੀ ਅਦਰ ਹੋ ਸਕਦੀ ਕੀ ਫੈਸਲੇ ਲੈ ਕੇ ਅੱਜ ਜੋ ਅੱਜ ਦਾ ਦਿਨ ਵਾਕਈ ਬਹੁਤ ਮੈਂ ਤਾਂ ਕਹੂੰਗਾ ਵੀ ਕਰਮਾ ਵਾਲਾ ਦਿਨ ਆ ਇਸ ਗੁਰੂ ਦੀ ਨਗਰੀ ਲਈ ਸਾਡੇ ਮਾਂ ਜੋ ਹਲਕਾ ਬਧਾਇਕ ਨੇ ਸਰਦਾਰ ਜਗਦਾਰ ਸਿੰਘ ਬਿਆਲਪੁਰਾ ਇਹਨਾਂ ਦੀ ਰਹਿਨਮਾਈ ਦੇ ਵਿੱਚ ਅਸੀਂ ਅੱਜ ਜੋ ਫੈਸਲੇ ਲਏ ਨੇ ਉਹ ਵਾਕਈ ਇਤਿਹਾਸਿਕ ਫੈਸਲੇ ਨੇ ਕਿਉਂਕਿ ਤਕਰੀਬਨ ਪਿਛਲੇ 6 ਮਹੀਨਿਆਂ ਤੋਂ ਮੇਰੀ ਤੇ ਐਮਐਲਏ ਸਾਹਿਬ ਦੀ ਇੱਕ ਵਿਦਾਊਟ ਮਤਲਬ ਘਰ ਜਿਵੇਂ ਆਪਾਂ ਪਰਿਵਾਰ ਚ ਗੱਲਾਂ ਕਰਦੇ ਸਾਡੀ ਗੱਲ ਚੱਲਦੀ ਹੁੰਦੀ ਸੀ ਕਿ ਮੱਛੀਵਾੜੀ ਨੂੰ ਆਪਾਂ ਸੁਰੱਖਿਸ਼ਤ ਕਿਸ ਤਰ੍ਹਾਂ ਕਰੀਏ ਸਭ ਤੋਂ ਪਹਿਲਾਂ ਗੱਲ ਆ ਜਾਂਦੀ ਸੀ ਸ਼ਰਾਬ ਦੇ ਠੇਕੇਦਾਰ ਅਖੀਰ ਮੈਨੂੰ ਹੱਸਦੇ ਹੁੰਦੇ ਸੀ ਕਿ ਤੂੰ ਆਪ ਦਾ ਸ਼ਰਾਬ ਦਾ ਠੇਕੇਦਾਰ ਆ ਜੇ ਸ਼ਰਾਬ ਤੋਂ ਠੇਕੇ ਹੀ ਮਾਛੀਵੜ ਤੋਂ ਬਾਹਰ ਕਰ ਦਈਏ ਤੇ ਮੈਨੂੰ ਪਤਾ ਨਹੀਂ ਸੀ ਕਿ ਮਹਾਰਾਜ ਨੇ ਜੋ ਇਹ ਫੈਸਲਾ ਲੈਣਾ ਹੈ ਮੇਰੀ ਪ੍ਰਧਾਨਗੀ ਤੇ ਲੈਣਾ। ਤੋਂ ਮੈਨੂੰ ਇਸ ਗੱਲ ਦੀ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ ਔਰ ਸਾਡੀ ਪਹਿਲੀ ਮੀਟਿੰਗ ਦਾ ਪਹਿਲੇ ਮਤੇ ਦੇ ਵਿੱਚ ਜੋ ਪਾਸ ਹੋਇਆ ਇਹ ਹੋਇਆ ਕਿ ਮਾਛੀਵੜਾ ਸ਼ਹਿਰ ਵਿੱਚੋਂ ਜਿੰਨੇ ਸ਼ਰਾਬ ਦੇ ਠੇਕੇ ਨੇ ਜੀ ਉਹ ਸਾਡੀ ਹੱਥੋਂ ਬਾਹਰ ਜਾਣਗੇ। ਉਹ ਇੱਕਦਮ ਆਕੀ ਫੈਸਲਾ ਲੈ ਗਏ ਨੇ। ਇਸ ਤੋਂ ਲਾਵਾ ਜਿਵੇਂ ਦੇਖਣ ਨੂੰ ਆ ਰਿਹਾ ਸੀ ਕਿ ਬਾਜ਼ਾਰ ਦੇ ਵਿੱਚ ਸਾਨੂੰ ਕੈਮਰਿਆਂ ਦੀ ਬਹੁਤ ਲੋੜ ਹੈ। ਇੱਕ ਤਾਂ ਬਾਜ਼ਾਰ ਦੇ ਵਿੱਚ ਲੋਕ ਕਬਦੇ ਬਹੁਤ ਕਰਦੇ ਨੇ ਸਭ ਤੋਂ ਵੱਡੀ ਗੱਲ ਆ। ਜਿਵੇਂ ਤੁਸੀਂ ਦੇਖ ਰਹੇ ਹੋ ਬਹੁਤ ਮੋਬਾਈਲ ਖੋਏ ਹੋ ਜਾ ਰਹੇ ਨੇ, ਲੁਟਾਂਕ ਸੁਟਾਂ ਛੋਟੀਆਂ ਮੋਟੀਆਂ ਹੋ ਰਹੀਆਂ। ਤਾਂ ਅਸੀਂ ਆਪਣੇ ਕਾਉਂਸਲਰ ਸਾਹਿਬਾਨਾਂ ਦੀ 4 ਤੋਂ 5 ਕਾਉਂਸਲਰ ਸਾਹਿਬਾਨਾਂ ਦੀ ਟੀਮ ਬਣਾਵਾਂਗੇ। ਜਿਹਦੇ ਵਿੱਚ ਇੱਕ ਕਾਉਂਸਲਰ ਅਕਾਲੀ ਦਲ ਦਾ ਵੀ ਹੋਊਗਾ ਜੀ, ਇੱਕ ਕਾਂਗਰਸ ਦਾ ਹੋਊਗਾ, ਸਾਡੇ ਹੋਣਗੇ ਆਜ਼ਾਦ ਹੋਣ ਜਾਂ ਪੰਜ ਮੈਂਬਰੀ ਅਸੀਂ ਟੀਮ ਬਣਾ ਕੇ ਸ਼ਹਿਰ ਦੇ ਜਿੰਮੀਆਂ ਵੀ ਮੇਨ ਜਗ੍ਹਾ ਨੇ ਉਹਦਾ ਸਰਵੇ ਕਰਾਂਗੇ ਇਹ ਕੋਈ ਮੇਨ ਧਾਰਮਿਕ ਸਥਾਨ ਨੇ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਵੇਦ ਵੀ ਆਉਂਦੀਆਂ ਤਾਂ ਐਮਐਲਏ ਸਾਹਿਬ ਨਾਲ ਜਿਵੇਂ ਡਿਸਕਸ ਹੋਇਆ ਕਿ ਸਾਡਾ ਗੁਰੂਆਂ ਪੀਰਾਂ ਦੀ ਨਗਰੀ ਦਾ ਸ਼ਹਿਰ ਆ ਤੇ ਸਾਡੇ ਅਸੀਂ ਨਹੀਂ ਚਾਹੁੰਦੇ ਸਾਡੀ ਭਾਈਚਾਰਕ ਸਾਂਝ ਹੋਵੇ ਤੇ ਜੇ ਨਗਰ ਕੌਂਸਲ ਨੂੰ ਇਸ ਦੇ ਲਈ ਕੁਝ ਕਰਨਾ ਪੈ ਰਿਹਾ ਅਸੀਂ ਕੱਲ ਨੂੰ ਕਰਨ ਦੀ ਬਜਾਏ ਅੱਜ ਹੀ ਕਰਾਂਗੇ ਸੋ ਅਸੀਂ ਕੈਮਰੇ ਸਾਰੇ ਸ਼ਹਿਰ ਚ ਲਵਾਵਾਂਗੇ ਜੀ ਤਕਰੀਬਨ 100 ਦੇ ਕਰੀਬ ਜਗਾ ਦੇ ਕੇ ਜਾਂ ਜਿੰਨੀਆਂ ਵੀ ਗੱਡੀਆਂ ਗੱਟੀਆਂ ਕੋਈ ਦਿੱਕਤ ਵਾਲੀ ਗੱਲ ਨਹੀਂ ਔਰ ਵਧੀਆ ਐਚਡੀ ਕੈਮਰੇ ਲਵਾਵਾਂਗੇ ਤਾਂ ਕਿ ਗੱਡੀਆਂ ਦੇ ਨੰਬਰ ਫੰਦੇ ਦੀ ਵੈਰੀਫਿਕੇਸ਼ਨ ਕਰਨੀ ਉਸ ਨੂੰ ਵੀ ਇਹਦਾ ਬਹੁਤ ਬੈਨੀਫਿਟ ਮਿਲੂਗਾ ਸੋ ਮੇਰੇ ਹਿਸਾਬ ਨਾਲ ਇਹ ਬਹੁਤ ਹੀ ਵੱਡਾ ਫੈਸਲਾ ਜਿਹੜਾ ਅੱਜ ਤੱਕ ਕਿਸੇ ਨਗਰ ਕੌਂਸਲ ਨੇ ਨਹੀਂ ਲਿਆ ਅੱਜ ਕੋਈ ਮਸ਼ੀਨਰੀ ਦਾ ਮਤਲਬ ਪਾਸ ਕੀਤਾ ਗਿਆ ਵੀ ਜਿਹੜੀ ਮਸ਼ੀਨਰੀ ਹੈ ਕੋਈ ਵੀ ਆ ਕੇ ਸ਼ਹਿਰ ਵਾਸੀ ਜਿਹੜਾ ਹੈ ਹਾਂਜੀ ਜਿਹੜੀਆਂ ਮਸ਼ੀਨਰੀਆਂ ਨੇ ਮਸ਼ੀਨਰੀਆਂ ਦੀ ਦੁਰਪਯੋਗ ਵੀ ਬੰਦ ਹੋ ਜੂਗੀ ਜਿੰਨੇ ਵੀ ਮਸ਼ੀਨਰੀ ਨਗਰ ਕੌਂਸਲ ਕੋਲ ਇਸ ਟਾਈਮ ਹੈਗੀਆਂ ਨੇ ਇਕ ਤਰ੍ਹਾਂ ਦਾ ਬੇਰਵਾ ਮੰਗਿਆ ਜੀ ਉਹਨਾਂ ਦੀ ਮੇਨਟੇਨੈਂਸ ਦੇਖਾਂਗੇ ਔਰ ਜੇ ਕਿਸੇ ਨੇ ਉਹ ਕਿਰਾਏ ਤੇ ਲੈਣੀ ਆ ਤਾਂ ਬਿਲਕੁਲ ਨਗਰ ਕੌਂਸਲ ਨੇ ਇੱਕ ਰੇਟ ਫਿਕਸ ਕਰਦੇ ਉਹ ਲੈ ਸਕਦੇ ਨੇ ਕਿਉਂਕਿ ਨਕਲਾ ਬਚਣ ਦਾ ਖਰਚਾ ਬਣਾਇਆ ਉਹ ਅਸੀਂ ਜੀ ਬਜਟ ਹਜੇ ਫਿਲਹਾਲ ਖੁੱਲਾ ਹੀ ਰੱਖਿਆ ਕਿਉਂਕਿ ਅਸੀਂ ਆਪਣੇ ਲੈਵਲ ਤੇ ਵੀ ਕਰਾਂਗੇ ਤੇ ਐਮਐਲਏ ਸਾਹਿਬ ਨੇ ਜਿਵੇਂ ਮੀਟਿੰਗ ਜੀ ਦੱਸਿਆ ਇਹ ਟੂਰਿਜ਼ਮ ਵਿਭਾਗ ਨਾਲ ਵੀ ਅਸੀਂ ਗੱਲ ਕਰਾਂਗੇ ਦੇਖੋ ਟੂਰਿਜ਼ਮ ਮਾਛੀਵਾੜਾ ਇੱਕ ਹਿਸਟੋਰੀਕਲ ਹੱਬ ਆ ਜੀ ਇਹਦੇ ਵਿੱਚ ਮੈਂ ਜੋ ਮੰਨਦਾ ਕਿ ਸਾਡੇ ਨਾਲ ਵਤਨਯੋਗ ਦਾ ਟੂਰਿਜ਼ਮ ਵਿਭਾਗ ਦਾ ਹੋਣਾ ਚਾਹੀਦਾ ਕਿਉਂਕਿ ਇਹ ਬੜਾ ਮਾ ਗੱਡੇ ਸ਼ਹਿਰ ਤੇ ਉਹਨਾਂ ਨੇ ਪੈਸੇ ਲਾਉਣੇ ਆ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਟੂਰਿਜ਼ਮ ਮਿਨਿਸਟਰ ਨੂੰ ਵੀ ਮਿਲਾਂਗੇ ਉਹਨਾਂ ਤੋਂ ਵੀ ਮੰਗ ਕਰਾਂਗੇ ਸਾਡੀ ਕੋਸ਼ਿਸ਼ ਹੈ ਗਨੀਖਾ ਨਵੀਂ ਖਾਂ ਗੇਟ ਤੋਂ ਲੈ ਕੇ ਚਰਨਕਮੁਖ ਸਾਖ ਗੁਰਦੁਆਰਾ ਸਾਹਿਬ ਤੱਕ ਇਹ ਉਧਰੋਂ ਸਾਡੇ ਬ੍ਰਹਮਚਾਰੀ ਜਿਹੜਾ ਸ਼ਕੀਦਾ ਮੰਦਿਰ ਆ ਉੱਥੇ ਤੱਕ ਸਜਾਤੀ ਬੂਟੇ ਤੇ ਲਾਈਟਾਂ ਲੱਗ ਜਾਣ ਤਾਂ ਕਿ ਜੋ ਸਾਡੇ ਸ਼ਹਿਰ ਦੀ ਮਾਨ ਨਿਸ਼ਾਨ ਨੇ ਅਸੀਂ ਇਹਦੇ ਲਈ ਕਾਰਕੁਸ਼ੀ ਕਰ ਸਕੀ ਤਾਂ ਅਸੀਂ ਬੜੇ ਕਰਮਾ ਵਾਲੇ ਹਾਂ ਹਾਂਜੀ ਅੱਜ ਪਹਿਲੀ ਮੀਟਿੰਗ ਹੋਈ ਹੈ ਜਿਹੜੀ ਨਵੀਂ ਕਮੇਟੀ ਬਣੀ ਹੈ ਤੇ ਉਹਦੇ ਵਿੱਚ ਸਾਰੇ ਉੱਥੇ ਬਹੁਤ ਹੀ ਇਤਿਹਾਸਕ ਫੈਸਲੇ ਲਏਤੇ ਗਏ ਨੇ ਜਿਹਦੇ ਵਿੱਚ ਮੈਂ ਜੀਵਨ ਕਰੂਗਾ ਖਾਸ ਕਰਕੇ ਵੀ مشورہ ਜਿਹੜਾ ਬਲਾ ਸ਼ਹਿਰਾ مشورہ ਸਾਹਿਬ ਤੇ ਇਹਦੀ ਹੱਦ ਦੇ ਵਿੱਚੋਂ ਜਿੰਨੇ ਵੀ ਠੇਕੇ ਨੇ ਉਹਨਾਂ ਨੂੰ ਹੱਤੋਂ ਬਾਹਰ ਪੜਨ ਵਾਸਤੇ ਇੱਕ ਫੈਸਲਾ ਲਤਾ ਗਿਆ ਵੀ ਕੋਈ ਵੀ ਠੇਕਾ ਸਲਾਬ ਦਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਤੇ ਜਿਹਨੂੰ ਸਾਰੇ ਸੰਸਤੀ ਨਾਲ ਪਾਸ ਕੀਤਾ ਤੋਂ ਬਗੈਰ ਜਿਵੇਂ ਗਦਬਰਾ ਸਭ ਨੂੰ ਜਿਹੜਾ ਰਸਤਾ ਜਾਂਦਾ ਉਤੋਂ ਨਜਾਇਜ਼ ਕਬਜ਼ੇ ਢਾਕੇ ਨੂੰ ਸੁੰਦਰ ਬਣਾਉਣ ਦਾ ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਵੀ ਜਿੰਨੇ ਵੀ ਸ਼ਹਿਰ ਲਈ ਲੁੜੰਦੀਆਂ ਫਸੇ ਸੀ ਸਾਰੇ ਸੱਭਨੇ ਰਲ ਖਿਲਦੇ ਨੇ ਤੇ ਸਾਰਾ ਵਧੀਆ ਰਿਹਾ ਇਹ ਜਿਹੜਾ ਅਮਰੀਕੀ ਗੁੱਟਕਾ ਤਕਹੋ ਜਿਹੜਾ ਸ਼ਹਿਰ ਤੋਂ ਬਾਅਦ ਟਿਕ ਕੇ ਰਹਿਣੇ ਆ ਪਾਸੂ ਦੇ ਵਿੱਚ ਤੁਹਾਨੂੰ ਪੁੱਤਰੀ ਜੀ ਅਗਲਾ ਸੀਜ਼ਨ ਜਿਹੜਾ ਕਰੀ ਉਲਹਮ ਸਟਾਰਟ ਹੋਣਾ ਜਿਹੜਾ ਸਾਲ ਉਹ ਅਪ੍ਰੈਲ ਤੋਂ ਸ਼ੁਰੂ ਹੁੰਦਾ ਹੁੰਦਾ ਤੇ ਅਪ੍ਰੈਲ ਦੇ ਵਿੱਚ ਇਹ ਲੱਗੂ ਹੋਊਗਾ ਜੀ ਤੇ ਨਾਲ ਦੇ ਨਾਲ ਜਿਹੜੀ ਸੜੀ ਕਾਰਬੇ ਦੀ ਜਿਹੜੀ ਕੱਪ ਕਾਪ ਉਹ ਮਕਮਲ ਸਬੰਧ ਤੋਂ ਮੈਨੂੰ ਪਾਬਕ ਕਲਪਾਭਾਗ ਨੂੰ ਭੇਜੀ ਜਾਊਗੀ ਵੀ ਕੋਈ ਵੀ ਜਿਹਦਾ ਕਿ ਜਦੋਂ ਠਿਕਣਾ ਲੰਬੀ ਹੋਣੀ ਆ ਤਾਂ ਉਹਦੇ ਵਿੱਚ ਕੋਈ ਵੀ ਜਿਹੜਾ ਸ਼ਹਿਰ ਦੇ ਵਿੱਚ ਠਿਕਾ ਨਹੀਂ ਹੋਣਾ